ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਅੱਜ ਜਦੋਂ ਉਹ ਵੋਟਾਂ ਮੰਗਣ ਉਸ ਘਰ ਵਿੱਚ ਆਇਆ ਜਿਸ ਵਿੱਚ ਮੈਂ ਰਹਿੰਦਾ ਹਾਂ, ਤਾਂ ਮੇਰਾ ਦਿਲ ਕੀਤਾ ਕਿ ਮੈਂ ਉਸ ਦਾ ਸਿਰ ਪਾੜ ਦੇਵਾਂ, ਪਰ ਘਰ ਦੇ ਬਾਕੀ ਮੈਂਬਰਾਂ ਨੂੰ ਦੇਖਦੇ ਹੋਏ ਮੈਂ ਕੁਝ ਵੀ ਨਹੀਂ ਸੀ ਕਰ ਸਕਦਾ। ਜੇ ਇਹ ਮੇਰਾ ਘਰ ਹੁੰਦਾ ਤਾਂ ਸ਼ਾਇਦ ਮੈਂ ਉਸ ਦੇ ਉੱਪਰ ਗੁੱਸਾ ਕੱਢ ਕੇ ਆਪਣਾ ਮਨ ਥੋੜ੍ਹਾ ਬਹੁਤਾ ਤਾਂ ਹਲਕਾ ਕਰ ਲੈਂਦਾ, ਪਰ ਜਿਉਂ ਹੀ ਉਸਨੇ ਆਪਣੇ ਪੈਰ ਘਰ ਦੀ ਦਹਿਲੀਜ਼ ਉੱਪਰ ਧਰਿਆ, ਮੈਂ ਮਹਿਸੂਸ ਕੀਤਾ ਜਿਵੇਂ ਮੇਰੇ ਦਿਲ ਦੇ ਵਿੱਚ ਗੋਲੀ ਵੱਜੀ ਹੋਵੇ। ਉਸ ਦਾ ਮੁਸਕਰਾਉਂਦਾ ਚਿਹਰਾ ਇੰਜ ਜਾਪਿਆ ਜਿਵੇਂ ਮੈਨੂੰ ਦੰਦੀਆਂ ਚਿੜਾ ਰਿਹਾ ਹੋਵੇ। ਬਾਹਰ ਭਾਵੇਂ ਬਾਰਿਸ਼ ਹੋ ਰਹੀ ਸੀ ਅਤੇ ਹਲਕੀ-ਹਲਕੀ ਠੰਡ ਵੀ ਸੀ, ਪਰ ਮੈਨੂੰ ਚੌਗਿਰਦੇ ਲਾਟਾਂ ਬਲਦੀਆਂ ਨਜ਼ਰ ਆਈਆਂ। ਚੀਕ ਚਿਹਾੜਾ ਤੇ ਅੱਗਾਂ ਲਾਉਂਦੇ ਦਰਿੰਦੇ ਨਜ਼ਰ ਆਏ। ਮੇਰੇ ਪਿਓ ਦੇ ਗਲ ਵਿੱਚ ਪਾਏ ਟਾਇਰ ਦੇ ਅੱਗ ਦੀਆਂ ਲਾਟਾਂ ਦੂਰ-ਦੂਰ ਤੱਕ ਉੱਡਦੀਆਂ ਦਿਸੀਆਂ। ਮੇਰੀ ਮਾਂ ਦੁਸ਼ਟਾਂ ਦੇ ਪੈਰ ਫੜਦੀ ਮੇਰੇ ਪਿਓ ਦੀ ਜ਼ਿੰਦਗੀ ਲਈ ਭੀਖ ਮੰਗਦੀ ਦਿਖੀ, ਪਰ ਉਹਨਾਂ ਮੇਰੀ ਮਾਂ ਨਾਲ ਜੋ ਕੀਤਾ, ਮੈਂ ਉਸ ਨੂੰ ਯਾਦ ਕਰਕੇ ਫੇਰ ਬੇਹੋਸ਼ ਹੋ ਜਾਵਾਂਗਾ। ਬੇਹੋਸ਼ ਹੋਣ ਤੋਂ ਪਹਿਲਾਂ ਹੀ ਮੇਰੇ ਮਾਲਕ ਨੇ ਮੈਨੂੰ ਆਵਾਜ਼ ਮਾਰੀ, "ਕਾਕਾ, ਦੁਕਾਨ ਤੋਂ ਮਠਿਆਈ ਹੀ ਲੈ ਆ ਲੀਡਰ ਸਾਹਿਬ ਲਈ। ਮਾਲਕ ਨੂੰ ਕਹਿ ਚਾਹ ਵੀ ਰੱਖ ਦੇਵੇ। ਦੂਜੀ ਚਾਹ ਤਾਂ ਸਾਡੇ ਕੋਲ ਗੱਡੀ ਵਿੱਚ ਬਥੇਰੀ ਪਈ ਐ," ਲੀਡਰ ਨੇ ਢੀਠਾਂ ਵਾਂਗ ਕਿਹਾ। "ਤੁਸੀਂ ਪੀਂਦੇ ਨਹੀਂ, ਇਸ ਲਈ ਅਸੀਂ ਲਿਆਏ ਨਹੀਂ। ਵੈਸੇ ਬਹੁਤੇ ਘਰਾਂ ਵਿੱਚ ਅਸੀਂ ਪੇਟੀ ਨਾਲ ਹੀ ਲੈ ਕੇ ਵੜੀਦਾ।" ਪੈਸੇ ਲੈ ਕੇ ਮਠਿਆਈਆਂ ਲੈਣ ਲਈ ਭਾਵੇਂ ਮੈਂ ਤੁਰ ਪਿਆ, ਪਰ ਦਿਲ ਕਰੇ ਇਹ ਬੇਅਣਖੀ ਲੀਡਰਾਂ ਲਈ ਮੈਂ ਜ਼ਹਿਰ ਲੈ ਆਵਾਂ ਅਤੇ ਘਰੇ ਆਏ ਬੰਦਿਆਂ ਨੂੰ ਘੋਲ ਕੇ ਪਿਲਾ ਦੇਵਾਂ, ਜਿਨ੍ਹਾਂ ਨੂੰ ਨਾ ਆਪਣੇ ਦੇਸ਼ ਅਤੇ ਨਾ ਆਪਣੀ ਕੌਮ ਲਈ ਕੋਈ ਪਿਆਰ ਹੈ। ਪਿਆਰ ਹੈ ਤਾਂ ਸਿਰਫ਼ ਕੁਰਸੀ ਲਈ। ਮਠਿਆਈ ਲੈਣ ਦੀ ਮੈਂ ਕੋਈ ਕਾਹਲੀ ਨਾ ਕੀਤੀ। ਹੌਲੀ-ਹੌਲੀ ਦੁਕਾਨ ਤੋਂ ਮਠਿਆਈ ਲੈ ਮੁੜ ਘਰ ਦੀ ਡਿਉਢੀ ਵਿੱਚ ਦਾਖਲ ਹੋਇਆ ਤਾਂ ਅੰਦਰੋਂ ਸਾਫ਼ ਆਵਾਜ਼ਾਂ ਬਾਹਰ ਤੱਕ ਆ ਰਹੀਆਂ ਸਨ। ਮੇਰਾ ਮਾਲਕ ਕਹਿ ਰਿਹਾ ਸੀ, "ਚਾਹ ਠੰਡੀ ਹੋ ਰਹੀ ਹੈ, ਲੜਕਾ ਮਠਿਆਈ ਲੈ ਕੇ ਹੀ ਨਹੀਂ ਆਇਆ।" "ਸਰਦਾਰ ਸਾਹਿਬ, ਇਹ ਲੜਕਾ ਕੌਣ?" ਲੀਡਰ ਨੇ ਪੁੱਛਿਆ। "ਇਸ ਦੀ ਬਹੁਤ ਲੰਮੀ ਕਹਾਣੀ ਹੈ," ਮਾਲਕ ਨੇ ਦੱਸਿਆ। "ਰੁਲਦਾ-ਖੁਲਦਾ ਪਲਿਆ ਹੈ, ਹੁਣੇ ਜਿਹੇ ਸਾਡੇ ਕੋਲ ਆਇਆ ਹੈ।" ਆਪਣੇ ਬਾਰੇ ਗੱਲ ਸੁਣ ਕੇ ਮੇਰਾ ਦਿਲ ਕਰੇ ਕਿ ਮੈਂ ਦਰਵਾਜ਼ੇ ਪਿੱਛੇ ਲੁਕ ਕੇ ਕੁਝ ਹੋਰ ਗੱਲਾਂ ਸੁਣਾਂ। ਨਾ ਚਾਹੁੰਦਿਆਂ ਹੋਇਆਂ ਵੀ ਮੈਂ ਮਠਿਆਈ ਉਹਨਾਂ ਦੇ ਅੱਗੇ ਪੇਸ਼ ਕਰ ਦਿੱਤੀ ਅਤੇ ਉਹਨਾਂ ਦੇ ਕੋਲ ਹੀ ਪਏ ਮੂਹੜੇ 'ਤੇ ਇੱਕ ਪਾਸੇ ਜਿਹੇ ਹੋ ਨੂੰ ਹੋ ਕੇ ਬੈਠ ਗਿਆ। ਉਹਨਾਂ ਚਾਹ ਪੀਂਦਿਆਂ ਇੱਕ ਦੋ ਵਾਰੀ ਮੇਰੇ ਮੂੰਹ ਵੱਲ ਨੂੰ ਦੇਖਿਆ, ਪਰ ਆਪਣੀਆਂ ਗੱਲਾਂ ਜਾਰੀ ਰੱਖਦਿਆਂ ਮੇਰੇ ਮਾਲਕ ਨੇ ਕਿਹਾ, "ਲੀਡਰ ਸਾਹਿਬ, ਪਿਛਲੇ ਸਾਲ ਤੁਸੀਂ ਕਾਫ਼ੀ ਜ਼ੋਰ ਲਾਇਆ ਸੀ ਕਿ ਪੰਜਾਬ ਦੇ ਲਟਕਦੇ ਮਸਲੇ ਹੱਲ ਕੀਤੇ ਜਾਣ। ਹੁਣ ਜੇ ਤੁਸੀਂ ਪਾਵਰ ਵਿੱਚ ਆ ਗਏ ਤਾਂ ਉਮੀਦ ਹੈ ਸਾਰੇ ਰਹਿੰਦੇ ਮਸਲੇ ਪੂਰੇ ਹੋ ਜਾਣਗੇ।
ਲੀਡਰ ਨੇ ਨਾਲ ਆਏ ਦੂਸਰੇ ਬੰਦੇ ਵੱਲ ਦੇਖਿਆ ਤਾਂ ਦੋਨੋਂ ਮੁਸਕਰਾ ਪਏ। ਉਹਨਾਂ ਦੇ ਦੰਦ ਮੈਨੂੰ ਹਾਥੀ ਦੇ ਲੱਗੇ ਜੋ ਖਾਣ ਲਈ ਹੋਰ ਅਤੇ ਦਿਖਾਉਣ ਲਈ ਹੋਰ ਹੋਣ। ਮੈਂ ਨਾਲ ਆਏ ਬੰਦੇ ਵੱਲ ਗਹੁ ਨਾਲ ਦੇਖਿਆ ਤਾਂ ਮੈਨੂੰ ਲੱਗਾ ਜਿਵੇਂ ਮੈਂ ਉਸ ਨੂੰ ਪਹਿਲਾਂ ਕਿਤੇ ਦੇਖਿਆ ਹੋਵੇ। ਤੁਸੀਂ ਪਾਵਰ ਵਿੱਚ ਲਿਆਓ ਤਾਂ ਸਹੀ, ਫੇਰ ਦੇਖਿਓ ਮਸਲੇ ਇਕੱਲੇ ਪੰਜਾਬ ਦੇ ਨਹੀਂ, ਸਾਰੀ ਦੁਨੀਆ ਦੇ ਹੱਲ ਕਰਾਂਗੇ। ਇਹ ਕਹਿ ਕੇ ਉਹ ਬੰਦਾ ਜ਼ੋਰ ਦੀ ਹੱਸਿਆ। ਜਦੋਂ ਉਹ ਹੱਸਦੇ ਤਾਂ ਮੈਨੂੰ ਹੋਰ ਵੀ ਗੁੱਸਾ ਚੜ੍ਹ ਜਾਂਦਾ, ਪਰ ਮੈਂ ਆਪਣਾ ਗੁੱਸਾ ਲੁਕਾਉਂਦਾ ਹੋਇਆ ਖਾਮੋਸ਼ ਬੈਠਾ ਰਿਹਾ। ਹੌਲੀ-ਹੌਲੀ ਉਹਨਾਂ ਦੀਆਂ ਗੱਲਾਂ ਦੁਨੀਆ ਦੇ ਮਸਲੇ ਛੱਡ ਪੰਜਾਬ ਦੇ ਮਸਲਿਆਂ ਦੇ ਵਿੱਚੋਂ ਦੀ ਲੰਘਦੀਆਂ ਸਿੱਖਾਂ ਦੇ ਮਸਲੇ 'ਤੇ ਆ ਅਟਕ ਗਈਆਂ। ਜੇ ਸਾਡੀ ਜਿੱਤ ਹੋਈ ਤਾਂ ਅਸੀਂ ਚੁਰਾਸੀ ਦੇ ਦੰਗਾਕਾਰੀਆਂ ਨੂੰ ਸਜ਼ਾ ਜ਼ਰੂਰ ਦਿਵਾਵਾਂਗੇ, ਉਹ ਬੰਦਾ ਫਿਰ ਬੋਲਿਆ। ਇਹ ਗੱਲ ਸੁਣ ਕੇ ਮੇਰਾ ਮੂੰਹ ਅਤੇ ਕੰਨ ਲਾਲ ਹੋ ਗਏ। ਮੇਰੇ ਸਾਰੇ ਸਰੀਰ ਦੀ ਲੂੰਈ ਖੜ੍ਹੀ ਹੋ ਗਈ। ਮੇਰਾ ਦਿਲ ਤਰਖਾਣ ਦੀ ਤੋਕਣੀ ਵਾਂਗ ਚੱਲਣ ਲੱਗਾ। ਇਸ ਤੋਂ ਜ਼ਿਆਦਾ ਮੇਰੀ ਹਾਲਤ ਹੋਰ ਵੀ ਖਰਾਬ ਹੋ ਜਾਣੀ ਸੀ, ਜਦੋਂ ਕਿ ਮੇਰੇ ਮਾਲਕ ਨੇ ਉੱਚੀ ਆਵਾਜ਼ ਵਿੱਚ ਮੇਰਾ ਨਾਮ ਲਿਆ ਤਾਂ ਮੈਨੂੰ ਬਾਹਰ ਜਾਣ ਦਾ ਇਸ਼ਾਰਾ ਕੀਤਾ। ਇਸ ਗੱਲੋਂ ਮੇਰਾ ਮਾਲਕ ਬੜਾ ਹੀ ਸਿਆਣਾ ਹੈ। ਉਹ ਬਹੁਤ ਵਾਰੀ ਮੈਨੂੰ ਉਸ ਹਾਲਤ ਵਿੱਚ ਜਾਣ ਨਹੀਂ ਦਿੰਦਾ ਜਿਸ ਵਿੱਚ ਮੇਰੀ ਜਾਨ ਨੂੰ ਖ਼ਤਰਾ ਵੀ ਹੋ ਸਕਦਾ ਹੈ। ਡਾਕਟਰ ਨੇ ਵੀ ਉਹਨਾਂ ਨੂੰ ਇਹੀ ਦੱਸਿਆ ਹੈ ਕਿ ਜਿੰਨਾ ਤੁਸੀਂ ਇਸ ਨੂੰ ਉਸ ਹਾਲਤ ਵਿੱਚ ਜਾਣ ਤੋਂ ਰੋਕੋਗੇ, ਓਨੀ ਛੇਤੀ ਇਸ ਦੇ ਠੀਕ ਹੋਣ ਦੀ ਸੰਭਾਵਨਾ ਹੈ। ਵੈਸੇ ਅੱਜ ਤਾਂ ਮੈਨੂੰ ਵੀ ਥੋੜ੍ਹਾ ਫ਼ਰਕ ਨਜ਼ਰ ਆਇਆ। ਅੱਗੇ ਤਾਂ ਕਿਸੇ ਨੇ ਚੁਰਾਸੀ ਦਾ ਨਾਮ ਨਹੀਂ ਲਿਆ ਤਾਂ ਮੈਂ ਬੇਹੋਸ਼ ਹੋਇਆ ਨਹੀਂ। ਉਸ ਤਰ੍ਹਾਂ ਵੀ ਉਮਰ ਤੀਹਾਂ ਦੇ ਨੇੜੇ ਢੁੱਕਣ ਵਾਲੀ ਹੈ ਅਤੇ ਅੱਗੇ ਨਾਲੋਂ ਤਕੜਾ ਹੋਇਆ ਮਹਿਸੂਸ ਕਰਦਾ ਪਿਆ ਹਾਂ। ਬਚਪਨ ਦੇ ਦੁੱਖ ਨੇ ਜੋ ਮੇਰੇ ਸਰੀਰ ਵਿੱਚ ਸੇਕ ਕੀਤੇ ਹਨ, ਉਹ ਦੂਜਿਆਂ ਦੇ ਦੁੱਖ ਦੇਖਦੇ ਥੋੜ੍ਹੇ ਭਰਨੇ ਸ਼ੁਰੂ ਹੋ ਗਏ ਸਨ। ਮਾਲਕ ਦੇ ਕਹਿਣ 'ਤੇ ਭਾਵੇਂ ਮੈਂ ਕਮਰੇ ਤੋਂ ਬਾਹਰ ਆ ਗਿਆ, ਪਰ ਮੇਰੇ ਕੰਨ ਕਮਰੇ ਵਿੱਚ ਹੀ ਸੀ। ਸਰਦਾਰ ਸਾਹਿਬ, ਤੁਸੀਂ ਉਸ ਨੂੰ ਬਾਹਰ ਕਿਉਂ ਭੇਜ ਦਿੱਤਾ? ਲੀਡਰ ਨੇ ਪੁੱਛਿਆ। ਇਸ ਦੇ ਸਾਹਮਣੇ ਜਦੋਂ ਵੀ ਕੋਈ ਚੁਰਾਸੀ ਦੇ ਦੰਗਿਆਂ ਦੀ ਗੱਲ ਕਰਦਾ ਹੈ, ਇਹ ਬੇਹੋਸ਼ ਹੋ ਜਾਂਦਾ ਹੈ। ਉਹ ਕਿਉਂ? ਇਹ ਉਦੋਂ ਛੋਟਾ ਜਿਹਾ ਸੀ ਜਦੋਂ ਦੰਗਾਕਾਰੀਆਂ ਨੇ ਇਹਨਾਂ ਦੇ ਘਰ 'ਤੇ ਹਮਲਾ ਕਰ ਦਿੱਤਾ। ਇਸ ਦੀ ਮਾਂ ਨੇ ਇਸ ਨੂੰ ਇੱਕ ਅਲਮਾਰੀ ਵਿੱਚ ਲੁਕਾ ਦਿੱਤਾ, ਪਰ ਜੋ ਕੁਝ ਵੀ ਇਹਨਾਂ ਦੇ ਘਰ ਵਿੱਚ ਵਾਪਰਿਆ, ਉਹ ਅਲਮਾਰੀ ਦੀਆਂ ਵਿਰਲੀਆਂ ਫੱਟੀਆਂ ਰਾਹੀਂ ਇਸ ਦੀਆਂ ਅੱਖਾਂ ਤੱਕ ਪਹੁੰਚਦਾ ਰਿਹਾ। ਉਦੋਂ ਵੀ ਇੱਕ ਦਇਆਵਾਨ ਆਦਮੀ ਨੇ ਇਸ ਨੂੰ ਬੇਹੋਸ਼ ਹੋਏ ਨੂੰ ਅਲਮਾਰੀ ਵਿੱਚੋਂ ਕੱਢਿਆ ਸੀ। ਡਾਕਟਰ ਨੂੰ ਨਹੀਂ ਪੁੱਛਿਆ-ਪੱਛਿਆ? ਨਾਲੇ ਆ ਨਾਲ ਆਏ ਬੰਦੇ ਨੇ ਓਪਰਾ ਜਿਹਾ ਕਿਹਾ। ਉਦੋਂ ਤਾਂ ਜੀ ਦਿੱਲੀ ਵਿੱਚ ਕਹਿਰ ਹੀ ਵਰਤਿਆ। ਮੇਰਾ ਦੋਸਤ ਦੱਸਦਾ ਸੀ ਕਿ ਡਾਕਟਰਾਂ ਨੇ ਕਿਹਾ ਹੈ ਕਿ ਉਦੋਂ ਦਾ ਇਸ ਦੇ ਬਾਲ ਮਨ 'ਤੇ ਹਾਦਸੇ ਦਾ ਐਸਾ ਡੂੰਘਾ ਅਸਰ ਹੋ ਗਿਆ ਹੈ ਕਿ ਸਾਰੀ ਉਮਰ ਵੀ ਰਹਿ ਸਕਦਾ ਹੈ ਅਤੇ ਸਮਾਂ ਪਾ ਕੇ ਠੀਕ ਵੀ ਹੋ ਸਕਦਾ ਹੈ। ਮਾਲਕ ਮੇਰੀ ਜ਼ਿੰਦਗੀ ਦੀ ਕਿਤਾਬ ਦੇ ਵਰਕੇ ਉਹਨਾਂ ਦੇ ਅੱਗੇ ਫਰੋਲਣ ਲੱਗਾ। ਮਾਂ-ਬਾਪ ਦੋਹਾਂ ਨੂੰ ਹੀ ਇਸ ਦੀਆਂ ਅੱਖਾਂ ਦੇ ਸਾਹਮਣੇ ਤੜਪਾ-ਤੜਪਾ ਕੇ ਮਾਰ ਦਿੱਤਾ। ਤੁਹਾਡੇ ਕੋਲ ਕਿਵੇਂ ਪਹੁੰਚਿਆ?
ਜਿਸ ਨੇ ਇਸ ਨੂੰ ਅਲਮਾਰੀ ਵਿੱਚੋਂ ਕੱਢਿਆ ਸੀ, ਉਹ ਵੀ ਵਿਚਾਰਾ ਗਰੀਬ ਜਿਹਾ ਤੇ ਸਿਆਣਾ ਬੰਦਾ ਸੀ। ਮੇਰੇ ਦੋਸਤ ਦੇ ਘਰ ਵਿੱਚ ਨੌਕਰੀ ਕਰਦਾ ਸੀ। ਇਹ ਵੀ ਉਸ ਦੇ ਨਾਲ ਹੀ ਘਰ ਦੇ ਕੰਮਾਂ ਵਿੱਚ ਹੱਥ ਵਟਾਉਂਦਾ ਸੀ। ਪਹਿਲਾਂ ਤਾਂ ਉਹ ਬੁੱਢਾ ਇਸ ਨੂੰ ਆਪਣਾ ਦੋਹਤਾ ਜਾਂ ਪੋਤਾ ਹੀ ਕਹਿੰਦਾ ਸੀ। ਮਰਨ ਲੱਗਾ ਹੀ ਦੱਸ ਕੇ ਗਿਆ ਹੋਵੇਗਾ। ਨਾਲ ਦੇ ਬੰਦੇ ਨੇ ਫਿਰ ਅੰਦਾਜ਼ਾ ਲਾਇਆ। ਇਹ ਪੜ੍ਹਿਆ ਕਿੰਨਾ ਕੁ ਹੈ? ਲੀਡਰ ਨੇ ਪੁੱਛਿਆ। ਜੇ ਜਿੱਤ ਗਏ ਤਾਂ ਕਿਤੇ ਇਸ ਦੀ ਰੋਟੀ ਦਾ ਹੀ ਜੁਗਾੜ ਕਰ ਦੇਵਾਂਗੇ। ਇਸ ਮਹਿੰਗਾਈ ਵਿੱਚ ਤਾਂ ਆਪਣੇ ਬੱਚੇ ਪਾਲਣੇ ਔਖੇ ਹਨ। ਇਸ ਨੂੰ ਕਿਸੇ ਨੇ ਕੀ ਪੜ੍ਹਾਉਣਾ ਸੀ? ਮੇਰੇ ਮਾਲਕ ਨੇ ਜਵਾਬ ਦਿੱਤਾ। ਪੰਜਾਬੀ ਹਿੰਦੀ ਤਾਂ ਪੜ੍ਹਨੀ ਲਿਖਣੀ ਜਾਣਦਾ ਹੈ। ਇਹ ਗੱਲ ਸੁਣ ਕੇ ਮੇਰਾ ਦਿਲ ਕਰੇ ਕਹਾਂ, ਮਹਿੰਗਾਈ ਦੀ ਤਾਂ ਗੱਲ ਹੈ ਜੀ, ਉਂਝ ਵੀ ਅੱਜ ਦਾ ਮਨੁੱਖ ਇਤਨਾ ਖੁਦਗਰਜ਼ ਹੋ ਗਿਆ ਹੈ ਕਿ ਆਪਣੇ ਸਵਾਰਥ ਤੋਂ ਬਗੈਰ ਕਿਸੇ ਦੂਸਰੇ ਦਾ ਭਲਾ ਨਹੀਂ ਸੋਚਦਾ। ਪਰ ਇਹ ਗੱਲ ਮੈਂ ਆਪਣੇ ਅੰਦਰ ਹੀ ਦੱਬ ਗਿਆ ਅਤੇ ਫੇਰ ਉਹਨਾਂ ਦੀ ਗੱਲ ਸੁਣਨ ਲੱਗਾ। ਦੇਖਣ ਨੂੰ ਅਨਪੜ੍ਹ ਨਹੀਂ ਲੱਗਦਾ। ਸ਼ੁਰੂ ਤੋਂ ਅਫਸਰਾਂ ਨਾਲ ਰਹਿਣ ਕਾਰਨ ਇਸ ਦੀ ਰਹਿਣੀ ਬਹਿਣੀ ਵੀ ਉਸੇ ਤਰ੍ਹਾਂ ਦੀ ਹੀ ਹੋ ਗਈ। ਇਸ ਦਾ ਕੋਈ ਹੋਰ ਰਿਸ਼ਤੇਦਾਰ ਵੀ ਨਹੀਂ ਹੈ। ਇਸ ਨੂੰ ਤਾਂ ਕਿਸੇ ਦਾ ਪਤਾ ਹੀ ਨਹੀਂ। ਬਾਕੀ ਕਿਸੇ ਨੇ ਕੋਸ਼ਿਸ਼ ਵੀ ਨਹੀਂ ਕੀਤੀ ਇਸ ਦੇ ਰਿਸ਼ਤੇਦਾਰਾਂ ਨੂੰ ਲੱਭਣ ਦੀ। ਮੇਰੇ ਮਨ ਨੇ ਫੇਰ ਮੈਨੂੰ ਹੀ ਜਵਾਬ ਦਿੱਤਾ, ਕਈ ਰਿਸ਼ਤੇਦਾਰ ਤਾਂ ਸੰਕਟ ਸਮੇਂ ਆਪ ਹੀ ਲੁਕ ਜਾਂਦੇ ਨੇ, ਕਿਤੇ ਕਿਸੇ ਬੇਸਹਾਰੇ ਦਾ ਆਸਰਾ ਨਾ ਬਣਨਾ ਪੈ ਜਾਵੇ। ਕਾਕਾ, ਚਾਹ ਵਾਲੇ ਭਾਂਡੇ ਲੈ ਜਾ, ਮੇਰੇ ਮਾਲਕ ਨੇ ਅੰਦਰੋਂ ਆਵਾਜ਼ ਲਗਾਈ। ਭਾਂਡੇ ਚੁੱਕਦਾ ਮੈਂ ਸੋਚ ਰਿਹਾ ਸਾਂ ਕਿ ਮੈਂ ਇਹਨਾਂ ਦੋਨਾਂ ਨੂੰ ਦੇਖ ਕੇ ਖਿਝੀ ਕਿਉਂ ਜਾਂਦਾ ਹਾਂ। ਲੀਡਰ ਤਾਂ ਮੈਨੂੰ ਇਸ ਲਈ ਬੁਰਾ ਲੱਗਦਾ ਹੈ ਕਿ ਚੁਰਾਸੀ ਤੋਂ ਬਾਅਦ ਇੰਨੀ ਵਾਰੀ ਜਿੱਤਿਆ, ਕਹਾਉਂਦਾ ਵੀ ਆਪਣੇ ਆਪ ਨੂੰ ਸਿੱਖਾਂ ਦੀ ਮਜ਼ਬੂਤ ਪਾਰਟੀ ਦਾ ਮੋਹਰੀ, ਪਰ ਮੇਰੇ ਵਰਗੇ ਲੋਕਾਂ ਲਈ ਕੁਝ ਨਾ ਕੀਤਾ। ਪਰ ਨਾਲ ਦਾ ਬੰਦਾ ਮੈਨੂੰ ਲੀਡਰ ਨਾਲੋਂ ਵੀ ਭੈੜਾ ਲੱਗਦਾ। ਤੁਹਾਡੀਆਂ ਪਾਰਟੀਆਂ ਤਾਂ ਵੱਖ-ਵੱਖ ਹੈ, ਪਰ ਵੋਟਾਂ ਮੰਗਣ ਲਈ ਇਕੱਠੇ ਹੀ ਆਏ ਹੋ, ਇਹ ਕਿਵੇਂ? ਮਾਲਕ ਨੇ ਸਵਾਲ ਪਾਇਆ। ਸਾਡੀਆਂ ਪਾਰਟੀਆਂ ਆਪਸ ਵਿੱਚ ਮਿਲ ਕੇ ਚੋਣ ਲੜ ਰਹੀਆਂ ਹਨ। ਸਾਂਝੇ ਉਮੀਦਵਾਰ ਖੜ੍ਹੇ ਕਰਾਂਗੇ। ਪਰ ਪਹਿਲਾਂ ਤੁਸੀਂ ਆਪਣੀ ਹੁਣ ਵਾਲੀ ਵਿਰੋਧੀ ਪਾਰਟੀ ਦੇ ਵਿੱਚ ਕਾਫ਼ੀ ਸਰਗਰਮ ਨਹੀਂ ਸੀ? ਮਾਲਕ ਨੇ ਨਾਲ ਵਾਲੇ ਬੰਦੇ ਨੂੰ ਸਿੱਧਾ ਪੁੱਛਿਆ। ਸਰਦਾਰ ਸਾਹਿਬ ਜੀ, ਉਸ ਪਾਰਟੀ ਨੂੰ ਤਾਂ ਮੈਂ ਕਾਫ਼ੀ ਚਿਰ ਤੋਂ ਤਿਆਗ ਚੁੱਕਾ ਹਾਂ। ਹੁਣ ਤਾਂ ਰਾਜਨੀਤਿਕ ਇਸ ਤਰ੍ਹਾਂ ਦਲ ਬਦਲ ਲੈਂਦੇ ਹਨ ਜਿਵੇਂ ਕੱਪੜੇ ਬਦਲ ਲਈਦੇ ਐ, ਪਤਾ ਹੀ ਨਹੀਂ ਲੱਗਦਾ, ਮਾਲਕ ਨੇ ਸੱਚਾਈ ਦੱਸੀ। ਇਹ ਸੁਣ ਕੇ ਉਹ ਬੰਦਾ ਉੱਚੀ ਆਵਾਜ਼ ਵਿੱਚ ਹੱਸਿਆ। ਉਸ ਦਾ ਹਾਸਾ ਮੈਨੂੰ ਝੰਜੋੜ ਗਿਆ। ਪੂਰਾ ਜ਼ੋਰ ਲਗਾ ਕੇ ਮੈਂ ਉਸ ਦੇ ਹਾਸੇ ਨੂੰ ਪਹਿਚਾਨਣ ਲੱਗਾ। ਮੇਰਾ ਦਿਲ, ਦਿਮਾਗ, ਮੇਰੀਆਂ ਨਜ਼ਰਾਂ, ਜਾਣੀ ਕਿ ਮੇਰੀਆਂ ਸਾਰੀਆਂ ਸ਼ਕਤੀਆਂ ਉਸ ਨੂੰ ਟੋਹਣ ਲੱਗ ਪਈਆਂ। ਉਸ ਦੇ ਹਾਸੇ ਗੰਦੇ ਦੰਦ ਪਹਿਚਾਣ ਵਿੱਚ ਆਉਣ ਲੱਗੇ। ਇਹ ਉਦੋਂ ਦੀ ਉਦੋਂ ਵੀ ਇਸੇ ਤਰ੍ਹਾਂ ਦਾ ਹਾਸਾ ਹੀ ਹੱਸਦਾ ਸੀ ਜਦੋਂ ਮੇਰਾ ਪਿਓ ਟਾਇਰ ਵਿੱਚ ਜਲ ਰਿਹਾ ਸੀ। ਫ਼ਰਕ ਸਿਰਫ਼ ਇੰਨਾ ਹੀ ਸੀ, ਉਦੋਂ ਜਵਾਨੀ ਵਿੱਚ ਹੋਣ ਕਾਰਨ ਇਸ ਦੇ ਹਾਸੇ ਦੀ ਆਵਾਜ਼ ਟਾਇਰ ਨੂੰ ਲੱਗੀ ਅੱਗ ਨਾਲੋਂ ਵੀ ਜ਼ਿਆਦਾ ਮੱਚ ਰਹੀ ਸੀ।
ਉਹ ਸਾਰਾ ਦ੍ਰਿਸ਼ ਅੱਖਾਂ ਸਾਹਮਣੇ ਘੁੰਮਣ ਲੱਗਾ। ਚਾਹ ਦੀ ਕੇਟਲੀ ਮੇਰੇ ਹੱਥਾਂ ਵਿੱਚੋਂ ਛੁੱਟ ਗਈ ਤੇ ਮੇਰੇ ਹੱਥ ਬੰਦੂਕ ਦੀ ਗੋਲੀ ਤਰ੍ਹਾਂ ਉਸ ਬੰਦੇ ਦੀ ਧੌਣ ਨੂੰ ਜਾ ਚੁੰਬੜੇ। ਉਹ ਦੰਗਾਕਾਰੀ ਮੇਰੇ ਹੱਥਾਂ ਵਿੱਚੋਂ ਮੇਰੇ ਬਾਪ ਵਾਂਗ ਹੀ ਤੜਪਣ ਲੱਗਾ। ਮੈਂ ਵੀ ਉਸੇ ਤਰ੍ਹਾਂ ਪਾਗਲਾਂ ਵਾਂਗ ਹੱਸਣ ਲੱਗਾ। ਮਾਲਕ ਅਤੇ ਲੀਡਰ ਸਾਰਾ ਜ਼ੋਰ ਲਗਾ ਕੇ ਮੈਨੂੰ ਫੜਨ ਲੱਗੇ। ਰੌਲਾ-ਰੱਪਾ ਸੁਣ ਕੇ ਮਾਲਕਣ ਦੌੜੀ ਆਈ। ਮੈਨੂੰ ਬੇਕਾਬੂ ਹੁੰਦਾ ਦੇਖ ਉਸ ਨੇ ਆਂਢ-ਗੁਆਂਢ ਇਕੱਠਾ ਕਰ ਲਿਆ। ਸਾਰਿਆਂ ਰਲ ਕੇ ਮੈਨੂੰ ਕੋਠੜੀ ਵਿੱਚ ਬੰਦ ਕਰ ਦਿੱਤਾ। ਦਰਵਾਜ਼ੇ ਵਿੱਚ ਲੱਤਾਂ ਮੁੱਕੇ ਮਾਰਦਾ ਮੈਂ ਨਿਢਾਲ ਹੋ ਕੇ ਇੱਕ ਪਾਸੇ ਡਿੱਗ ਪਿਆ। ਅੱਗੇ ਤਾਂ ਜੀ ਇਹ ਬੇਹੋਸ਼ ਜ਼ਰੂਰ ਹੋ ਜਾਂਦਾ ਸੀ, ਪਰ ਅੱਜ ਤਾਂ ਪਾਗਲਪਨ ਦਾ ਦੌਰਾ ਪੈ ਗਿਆ ਲੱਗਦਾ। ਮਾਲਕਣ ਨੇ ਕਿਹਾ, "ਬੀਬੀ, ਗੱਲਾਂ ਛੱਡੋ, ਪਾਣੀ ਲੈ ਕੇ ਆਓ। ਦੇਖੋ, ਇਸ ਨੇ ਮੇਰੇ ਸਾਥੀ ਨੂੰ ਬੇਹੋਸ਼ ਕਰ ਦਿੱਤਾ।" ਥੋੜ੍ਹੀ ਦੇਰ ਬਾਅਦ ਹੀ ਐਂਬੂਲੈਂਸ ਅਤੇ ਪੁਲਿਸ ਦੀ ਗੱਡੀ ਆ ਗਈ। ਐਂਬੂਲੈਂਸ ਵਾਲੇ ਬੇਹੋਸ਼ ਨੂੰ ਜਨਰਲ ਹਸਪਤਾਲ ਵਿੱਚ ਲੈ ਗਏ ਅਤੇ ਪੁਲਿਸ ਵਾਲਿਆਂ ਨੇ ਮੈਨੂੰ ਪਾਗਲਾਂ ਦੇ ਹਸਪਤਾਲ ਜਾਂ ਜੇਲ੍ਹ ਵਿੱਚ ਪਾ ਦਿੱਤਾ। ਜਦੋਂ ਇੱਕ ਦਿਨ ਮੇਰਾ ਮਾਲਕ ਮੈਨੂੰ ਦੇਖਣ ਆਇਆ ਤਾਂ ਡਾਕਟਰ ਡਾਕਟਰ ਉਸ ਨੂੰ ਦੱਸ ਰਿਹਾ ਸੀ, ਇਸ ਦਾ ਅੰਦਰਲਾ ਗੁਬਾਰ ਇੱਕਦਮ ਉਸ ਦਿਨ ਬਾਹਰ ਆ ਗਿਆ, ਇਸ ਕਰਕੇ ਬੰਦੇ ਦੇ ਗਲ ਨੂੰ ਚੁੰਬੜ ਗਿਆ। ਵੈਸੇ ਹੁਣ ਇਸ ਦਾ ਵਤੀਰਾ ਨਾਰਮਲ ਇਨਸਾਨਾਂ ਵਰਗਾ ਹੈ। ਉਮੀਦ ਹੈ ਇਹ ਹੁਣ ਕਦੀ ਵੀ ਬੇਹੋਸ਼ ਨਹੀਂ ਹੋਵੇਗਾ। ਮਾਲਕ ਦਿਆਲੂ ਸੁਭਾਅ ਦਾ ਹੋਣ ਕਾਰਨ ਛੇਤੀ ਹੀ ਮੈਨੂੰ ਆਪਣੇ ਘਰ ਫੇਰ ਲੈ ਆਇਆ। ਹੁਣ ਕਦੀ ਵੀ ਕੋਈ ਦੰਗਿਆਂ ਦੀ ਗੱਲ ਕਰਦਾ, ਮੈਂ ਸਹਿਜ ਜਾਂਦਾ ਅਤੇ ਬੇਹੋਸ਼ੀ ਤੋਂ ਬਚਿਆ ਰਿਹਾ। ਅੱਜ ਸਵੇਰੇ-ਸਵੇਰੇ ਮੇਰਾ ਮਾਲਕ ਉੱਚੀ-ਉੱਚੀ ਅਖ਼ਬਾਰ ਪੜ੍ਹ ਕੇ ਮਾਲਕਣ ਨੂੰ ਦੱਸ ਰਿਹਾ ਸੀ, "ਲੈ ਬਈ, ਉਹ ਬੰਦਾ ਵੋਟਾਂ ਵਿੱਚ ਜਿੱਤ ਗਿਆ, ਜਿਸ ਨੂੰ ਇਸ ਨੇ ਧੌਣ ਤੋਂ ਫੜਿਆ ਸੀ।" ਮਾਲਕ ਦੀ ਇਹ ਗੱਲ ਕਹਿਣ ਦੀ ਦੇਰ ਸੀ ਕਿ ਮੇਰਾ ਸਰੀਰ ਕੰਬਣ ਲੱਗਾ, ਪਸੀਨਾ ਛੁੱਟਣ ਲੱਗਾ। ਮੇਰੀ ਬੇਹੋਸ਼ੀ ਵਾਲੀ ਹਾਲਤ ਫਿਰ ਹੋਣ ਲੱਗੀ, ਪਰ ਮੈਂ ਆਪਣੇ ਆਪ ਨੂੰ ਸੰਭਾਲ ਲਿਆ। ਮੈਨੂੰ ਅੰਦਰੋਂ ਹੀ ਆਵਾਜ਼ ਆਈ, ਤੂੰ ਬੇਹੋਸ਼ ਨਹੀਂ ਹੈ, ਬੇਹੋਸ਼ ਤਾਂ ਉਹ ਜਨਤਾ ਹੈ ਜਿਹੜੀ ਵੋਟਾਂ ਪਾ ਕੇ ਅਜਿਹੇ ਬੰਦਿਆਂ ਨੂੰ ਜਿਤਾਉਂਦੀ ਹੈ, ਤਾਂ ਜੋ ਇਹ ਬਦਮਾਸ਼ ਕਿਸਮ ਦੇ ਦੰਗਾਕਾਰੀ ਹਾਲ ਤਾਕਤ ਵਿੱਚ ਆਉਣ ਨਾਲ ਦਿੱਲੀ ਵਾਲੇ ਦੰਗੇ ਕਿਸੇ ਵੀ ਸਮੇਂ ਦੁਹਰਾ ਸਕਣ ਵਿੱਚ ਢਿੱਲ ਨਾ ਕਰਨ। ਮੈਨੂੰ ਇੰਜ ਲੱਗਾ ਜਿਵੇਂ ਅੰਦਰਲੀ ਆਵਾਜ਼ ਆਪਣੇ ਆਪ ਹੀ ਬਾਹਰ ਆ ਕੇ ਚੌਗਿਰਦੇ ਵਿੱਚ ਫੈਲ ਗਈ ਹੋਵੇ ਅਤੇ ਹਰ ਪਾਸਿਓਂ ਆਵਾਜ਼ਾਂ ਆਉਣ ਲੱਗੀਆਂ, ਇਸ ਦੰਗਾਕਾਰੀ ਨੂੰ ਲੀਡਰ ਬਣਾਉਣ ਵਾਲੇ ਬੇਹੋਸ਼ ਨੇ, ਬੇਹੋਸ਼ ਨੇ, ਬੇਹੋਸ਼ ਨੇ। ਭਾਵੇਂ ਇਹਨਾਂ ਆਵਾਜ਼ਾਂ ਦਾ ਸਾਰੇ ਪਾਸੇ ਸ਼ੋਰ ਸੀ, ਪਰ ਮੈਨੂੰ ਆਪਣੇ ਅੰਦਰ ਸ਼ਾਂਤੀ ਮਹਿਸੂਸ ਹੋਈ ਅਤੇ ਕਦੇ ਕੋਈ ਭੇਦ ਭਰੀ ਆਸ ਵਿੱਚ ਮੁੜ ਬੇਹੋਸ਼ ਹੋਣ ਤੋਂ ਬਚ ਗਿਆ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।